ਸਤਿ ਸ਼੍ਰੀ ਅਕਾਲ ਜੀ। ਗੱਲ ਕਰਦੇ ਹਾਂ ਲੇਖ ਵੀਡੀਓ ਬਾਰੇ। ਜਿਵੇਂ ਕਿ ਤੁਸੀਂ ਪਿਛਲੀ ਵੀਡੀਓ 'ਚ ਦੇਖਿਆ ਹੀ ਕਿ ਸੰਦੀਪ ਘਰ ਛੱਡ ਕੇ ਚਲੀ ਗਈ ਸੀ, ਫਿਰ ਸੋਨੂ ਤੇ ਜੀਤਾ ਉਸ ਨੂੰ ਸਹੁਰਿਆਂ ਤੋਂ ਲੈ ਆਏ ਸੀ। ਹੁਣ ਘਰ ਆ ਕੇ ਸੰਦੀਪ ਆਪਣੇ ਮਾਮਾ ਮਾਮੀ ਨੂੰ ਦੱਸਦੀ ਹੈ ਕਿ ਵੀਰਾ ਤੇ ਭਾਬੀ ਮੈਨੂੰ ਚਲਾਕੀ ਨਾਲ ਵਿਆਹੁਣਾ ਚਾਹੁੰਦੇ ਸੀ, ਉਹਨਾਂ ਨੇ ਮੇਰੀ ਲੜਕੀ ਨੂੰ ਆਪਣੇ ਕੋਲ ਨੌਕਰਾਣੀ ਬਣਾ ਕੇ ਰੱਖਣਾ ਸੀ। ਫਿਰ ਸੋਨੂ ਤੇ ਜੀਤਾ ਇਹਨਾਂ ਗੱਲਾਂ ਤੋਂ ਸਾਫ਼ ਹੀ ਮੁੱਕਰ ਜਾਂਦੇ ਹਨ। ਫਿਰ ਮਾਮਾ ਮਾਮੀ ਵੀ ਕਹਿੰਦੇ ਹਨ ਕਿ ਤੈਨੂੰ ਇਹ ਗੱਲਾਂ ਦਾ ਕਿੱਥੋਂ ਪਤਾ ਲੱਗਾ? ਤਾਂ ਸੰਦੀਪ ਕਹਿੰਦੀ ਹੈ ਕਿ ਮੈਂ ਸ਼ੈਰੀ ਤੋਂ ਇਹ ਸਭ ਕੁਝ ਸੁਣਿਆ ਹੈ। ਫਿਰ ਜੀਤਾ ਕਹਿੰਦੀ ਹੈ ਕਿ ਦੇਖ ਲਓ ਮਾਮਾ ਜੀ, ਇਹ ਛੋਟੇ ਜਿਹੇ ਬੱਚੇ ਦੀਆਂ ਗੱਲਾਂ ਤੇ ਯਕੀਨ ਕਰ ਰਹੀ ਹੈ, ਬੱਚਿਆਂ ਦਾ ਕੀ ਹੈ, ਕੁਝ ਵੀ ਕਹਿ ਦਿੰਦੇ ਹਨ। ਇਸ ਤਰ੍ਹਾਂ ਕਾਫੀ ਬਹਿਸ ਤੋਂ ਬਾਅਦ ਸੋਨੂ ਜੀਤਾ ਸੰਦੀਪ ਨੂੰ ਵਿਆਹ ਦੇ ਲਈ ਰਾਜੀ ਕਰ ਲੈਂਦੇ ਹਨ। ਉਹਦੇ ਮਾਮਾ ਮਾਮੀ ਵੀ ਕਹਿੰਦੇ ਹਨ ਕਿ ਅਸੀਂ ਤੇਰੇ ਨਾਲ ਕੁਝ ਗਲਤ ਨਹੀਂ ਹੋਣ ਦੇਣਾ, ਅਸੀਂ ਤੇਰੇ ਨਾਲ ਖੜ੍ਹੇ ਹਾਂ। ਇੱਧਰ ਪਿੰਕੀ ਆਪਣੇ ਆਸ਼ਿਕ ਦੇ ਨਾਲ ਚੈਟ ਕਰ ਰਹੀ ਹੁੰਦੀ ਹੈ। ਉਸ ਦੀ ਸੱਸ ਉਸਦੇ ਕੋਲੋਂ ਦੀ ਲੰਘਦੀ ਹੈ, ਪਰ ਉਸ ਨੂੰ ਕੋਈ ਫਰਕ ਨਹੀਂ ਪੈਂਦਾ। ਫਿਰ ਉਹ ਕੋਠੇ ਤੇ ਜਾ ਕੇ ਗੱਲਾਂ ਕਰਨ ਲੱਗ ਜਾਂਦੀ ਹੈ। ਕੰਵਲ ਉਸ ਦੀਆਂ ਸਾਰੀਆਂ ਗੱਲਾਂ ਸੁਣ ਲੈਂਦਾ ਹੈ। ਉਹ ਆਪਣੇ ਆਸ਼ਿਕ ਨੂੰ ਕਹਿੰਦੀ ਹੈ ਕਿ ਸਭ ਨੂੰ ਘਰ ਵਿੱਚ ਪਤਾ ਲੱਗ ਗਿਆ ਹੈ, ਹੁਣ ਉਸ ਨੂੰ ਕੋਈ ਡਰਨ ਦੀ ਲੋੜ ਨਹੀਂ, ਉਹ ਜਦ ਚਾਹੇ ਮੈਨੂੰ ਫੋਨ ਕਰ ਸਕਦਾ ਹੈ। ਉਹ ਇਹ ਵੀ ਕਹਿੰਦੀ ਹੈ ਕਿ ਹੁਣ ਮੈਂ ਇਹਨਾਂ ਨੂੰ ਬਹੁਤ ਤੰਗ ਪਰੇਸ਼ਾਨ ਕਰਾਂਗੀ ਤਾਂ ਕਿ ਇਹ ਤੰਗ ਹੋ ਕੇ ਮੈਨੂੰ ਤਲਾਕ ਦੇ ਦੇਣ, ਫਿਰ ਮੈਂ ਇਹਨਾਂ ਤੋਂ ਪੈਸਿਆਂ ਦੀ ਮੰਗ ਕਰਾਂਗੀ। ਇਸ ਤਰ੍ਹਾਂ ਕੰਵਲ ਪਿੰਕੀ ਦੀਆਂ ਸਾਰੀਆਂ ਗੱਲਾਂ ਸੁਣ ਲੈਂਦਾ ਤੇ ਹੁਣ ਉਸ ਨੂੰ ਪਿੰਕੀ ਦੇ ਇਰਾਦਿਆਂ ਬਾਰੇ ਸਭ ਕੁਝ ਪਤਾ ਲੱਗ ਜਾਂਦਾ ਹੈ। ਪਿੰਕੀ ਆਪਣੇ ਆਸ਼ਿਕ ਨੂੰ ਕਹਿੰਦੀ ਹੈ ਕਿ ਜਦ ਮੈਂ ਤਲਾਕ ਲੈ ਲਵਾਂਗੀ ਤਾਂ ਆਪਾਂ ਖੁਸ਼ੀ-ਖੁਸ਼ੀ ਚੰਡੀਗੜ੍ਹ ਰਹਿਣ ਲੱਗ ਜਾਵਾਂਗੇ। ਜਦ ਕਮਲ ਤੇ ਉਸਦੀ ਸੱਸ ਉਸ ਤੋਂ ਇਹਨਾਂ ਗੱਲਾਂ ਬਾਰੇ ਪੁੱਛਦੇ ਹਨ ਤਾਂ ਉਹ ਕਹਿੰਦੀ ਹੈ ਕਿ ਇਹੀ ਸੱਚ ਹੈ, ਮੈਂ ਤੁਹਾਡੇ ਤੇ ਕੇਸ ਕਰਾਂਗੀ ਤੇ ਪੈਸੇ ਵੀ ਲਵਾਂਗੀ। ਪਰ ਉਸ ਨੂੰ ਇਹ ਨਹੀਂ ਸੀ ਪਤਾ ਕਿ ਕਮਲ ਨੇ ਉਹ ਸਾਰੀਆਂ ਗੱਲਾਂ ਦੀ ਰਿਕਾਰਡਿੰਗ ਕਰ ਲਈ ਹੈ। ਉਸ ਨੂੰ ਕਹਿੰਦਾ ਹੈ ਕਿ ਹੁਣ ਤੂੰ ਕੁਝ ਨਹੀਂ ਕਰ ਸਕਦੀ, ਜੇਕਰ ਤੂੰ ਕੇਸ ਕੀਤਾ ਤਾਂ ਮੈਂ ਉਹਨਾਂ ਨੂੰ ਤੇਰੀ ਰਿਕਾਰਡਿੰਗ ਦਿਖਾ ਦੇਵਾਂਗਾ। ਹੁਣ ਪਿੰਕੀ ਆਪਣੇ ਜਾਲ ਵਿੱਚ ਫਸ ਚੁੱਕੀ ਸੀ। ਉਸ ਨੂੰ ਇਹ ਵੀ ਨਹੀਂ ਪਤਾ ਸੀ ਕਿ ਉਸ ਦਾ ਆਸ਼ਿਕ ਲਾਲਚੀ ਹੈ, ਉਹ ਸਿਰਫ ਪੈਸੇ ਕਰਕੇ ਹੀ ਪਿੰਕੀ ਨਾਲ ਗੱਲਬਾਤ ਕਰ ਰਿਹਾ ਹੈ, ਕਿਉਂਕਿ ਉਸ ਨੂੰ ਪਤਾ ਸੀ ਕਿ ਕਮਲ ਬਹੁਤ ਅਮੀਰ ਘਰ ਦਾ ਲੜਕਾ ਹੈ ਤੇ ਉਸ ਨੂੰ ਚੰਗੇ ਪੈਸੇ ਮਿਲ ਜਾਣਗੇ। ਅਗਲੀ ਵੀਡੀਓ ਵਿੱਚ ਦੇਖਾਂਗੇ ਕਿ ਪਿੰਕੀ ਕੀ ਕਰਦੀ ਹੈ, ਕਿ ਉਸਦਾ ਕੀ ਉਸਦਾ ਆਸ਼ਿਕ ਉਸ ਨੂੰ ਆਪਣੇ ਕੋਲ ਰੱਖੇਗਾ ਕਿ ਨਹੀਂ। ਜੇਕਰ ਵੀਡੀਓ ਚੰਗੀ ਲੱਗੀ, ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ। ਧੰਨਵਾਦ।